ਪੀਰੋ ਸਹਿਬਾਨ ਆਮ ਆਦਮੀ ਪਾਰਟੀ ਦੀ ਸਾਡੀ ਸਪੁੱਚੀ ਲੀਡਰਸ਼ਿਪ ਸਾਡੇ ਸਿੱਖਿਆ ਦੇ ਕੋਆਰਡੀਨੇਟਰ ਦਿਆ ਸਿੰਘ ਜੀ ਆਪ ਸਭ ਨੂੰ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ 2022 ਮੈਂ ਤੇ ਮੇਰੇ ਸਾਥੀ ਅਸੀਂ ਬੈਠੇ ਹਾਂ ਸਾਰੇ ਸਾਹਮਣੇ ਅਸੀਂ ਤੁਹਾਡੇ ਕੋਲ ਆਏ ਸੀ ਇੱਕ ਫਰਿਆਦ ਲੈ ਕੇ ਇੱਕ ਬੇਨਤੀ ਲੈ ਕੇ ਕਿ ਸਾਨੂੰ ਇੱਕ ਮੌਕਾ ਦੋ ਪੰਜਾਬ ਦੀ ਸੇਵਾ ਕਰਨ ਦਾ ਇੱਕ ਮੌਕਾ ਕੇਂਦਰੀ ਵੱਲ ਜੀ ਕੋਈ ਇੱਕ ਮੌਕਾ ਮਾਨ ਸਾਹਿਬ ਨੂੰ ਇੱਕ ਮੌਕਾ ਆਪਣੇ ਪੁੱਤਰ ਹਰਜੋਤ ਬੈਂਸ ਨੂੰ ਅਸੀਂ ਹਲਕੇ ਚ ਵਧੀਆ ਕੰਮ ਕਰਾਂਗੇ ਇਸ ਮਹਾਨ ਗੁਰੂ ਸਾਹਿਬ ਦੀ ਧਰਤੀ ਲਈ ਕੰਮ ਕਰਾਂਗੇ ਪੰਜਾਬ ਦੇ ਸਰਕਾਰੀ ਸਕੂਲ ਪੰਜਾਬ ਦੇ ਹਸਪਤਾਲ ਠੀਕ ਕਰਾਂਗੇ ਤੁਸੀਂ ਮੈਨੂੰ ਵੀ ਤਾਂ ਇੱਕ ਬਣਾਇਆ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਐਲਏ ਬਣਾ ਕੇ ਭੇਜਿਆ ਪਰਮਾਤਮਾ ਪ੍ਰਭੂ ਗੁਰੂ ਸਾਹਿਬ ਦੀ ਰਹਿਮਤ ਹੋਈ ਬਖਸ਼ਿਸ਼ ਹੋਈ ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੈਨੂੰ ਬੈਂਕ માં ਮਿਲਿਆ ਸਿੱਖਿਆ ਬੜੋਂ ਅੱਖਾਂ ਮੈਂ ਕਿਉਂ ਕੋਈ ਮੰਤਰੀ ਇਸ ਮਹਿਕਮੇ ਨੂੰ ਲੈਣਾ ਨਹੀਂ ਚਾਹੁੰਦਾ ਧਰਮੇ ਵਾਲਾ ਵਿਭਾਗ ਕਿਹਾ ਜਾਂਦਾ ਸੀ ਪਰ ਯਕੀਨ ਮੰਨਿਓ ਮੈਂ ਉਦੋਂ ਵੀ ਤੇ ਅੱਜ ਵੀ ਤੇ ਸਦਾ ਪ੍ਰਮਾਤਮਾ ਦਾ ਰਿਣੀ ਰਹੂਗਾ ਕਿ ਮੈਨੂੰ ਇਸ ਮਹਾਨ ਮਹਿਕਮੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਇਸ ਤੋਂ ਪਾਵਰ ਪਵਿੱਤਰ ਕੰਮ ਨਹੀਂ ਹੋ ਸਕਦਾ ਇਹ ਬੱਚਿਆਂ ਦੇ ਜੀਵਨ ਦੇ ਵਿੱਚ ਤੁਸੀਂ ਲੰਗਰ ਲਾਉਂਦੇ ਹੋ ਇੱਕ ਦਿਨ ਭੁੱਖੇ ਨੂੰ ਰੋਟੀ ਮਿਲਦੀ ਹੈ ਤੁਹਾਨੂੰ ਕਿੰਨਾ ਸਕੂਨ ਆਉਂਦਾ ਆਪਾਂ ਲੰਗਰ ਲਾਉਂਦੇ ਆ ਪਿੱਛੇ ਜਿਵੇਂ ਮੈਂ ਦੇਖਿਆ ਮੈਂ ਸਾਖੀ ਤੇ ਤੁਹਾਡੇ ਪਿੰਡ ਦੇ ਮੋੜ ਤੇ ਲੰਗਰ ਲੱਗਿਆ ਸੀ ਖੋਲੇ ਮੁਹੱਲੇ ਤੇ ਦਰਾਂ ਤੇ ਆਵਿਲੇ ਆਪਾਂ ਨੂੰ ਮਨ ਨੂੰ ਸਕੂਨ ਆਉਂਦਾ ਸੇਵਾ ਕਰਕੇ ਜੇ ਲੰਗਰ ਇੱਕ ਦਿਨ ਲਾ ਕੇ ਇੰਨਾ ਸਕੂਨ ਆਉਂਦਾ ਤਾਂ ਇਸ ਬੱਚੇ ਦੀ ਜੀਵਨ ਆਪਾਂ ਬਦਲ ਲਾਂਗੇ ਉਹ ਉਮਰ ਭਰ ਦਾ ਲੰਗਰ ਹੈ ਉਸ ਤੋਂ ਵੱਡੇ ਪੁੰਨ ਵਾਲਾ ਕੰਮ ਕੋਈ ਹੋ ਨਹੀਂ ਸਕਦਾ ਮੈਂ ਆਪਣੇ ਆਪ ਨੂੰ ਸਮਝਦਾ ਕਿ ਕਿੰਨੀ ਲਹਿਮਤ ਕਿੰਨੀ ਬਖਸ਼ਿਸ਼ ਪ੍ਰਮਾਤਮਾ ਦੀ ਮੇਰੇ ਸਿਰ ਤੇ ਹੋਈ ਹੈ ਕਿ ਇੰਨਾ ਵੱਡਾ ਕੰਮ ਮਿਲਿਆ ਇਸ ਕਰਕੇ ਸਿਰ ਝੁਕਾ ਕੇ 3 ਸਾਲ ਲੱਗੇ ਰਹੇ ਜਦੋਂ ਮੰਤਰੀ ਬਣਿਆ ਸੀ ਨਾ ਜੀ ਐਦਾਂ ਦੇ ਸਕੂਲ ਵਿਰਸੇ ਚ ਮਿਲੇ ਸੀ ਚਾਰ ਦੀਵਾਰੀ ਤੱਕ ਨਹੀਂ ਸੀ ਸਕੂਲਾਂ ਛੱਪੜ ਬੱਚਾਂ ਗਾਈਆਂ ਵਿੱਚ ਬੈਠਦੇ ਸੀ ਕਿਤੇ ਕਿਸੇ ਸਕੂਲਾਂ ਚੂੜੀ ਨਾ ਬਾਸਲਾ ਲਾ ਕੇ ਕਲਾਸ ਰੂਮਾਂ ਦੇ ਅੱਗੇ ਰੱਖੇ ਹੋਈ ਸੀ ਤਾਂ ਕਿ ਜਾਨਵਰ ਕਲਾਸਰੂਮ ਚ ਨਾ ਵੜ ਜਾਣ ਬਾਥਰੂਮਾਂ ਦੀ ਹਾਲਤ ਬਹੁਤ ਬੁਰੀ ਜਾਂ ਵਰਤਨਯੋਗ ਨਹੀਂ ਸੀ ਬੱਚੇ ਜ਼ਮੀਨ ਤੇ ਬੈਠਦੇ ਸੀ ਏਸੀ ਹਾਲਾਤ ਤੇਨ ਸਾਲ ਮਿਹਨਤ ਕੀਤੀ ਹੈ ਪੰਜਾਬ ਦੇ ਬਾਰਡਰ ਇਲਾਕਿਆਂ ਚ ਵੀ ਸਕੂਲਾਂ ਚ ਗਿਆ 11500 ਸਕੂਲਾਂ ਚ ਜਾ ਜਾ ਕੇ ਅੱਜ ਦਾਅਵੇ ਨਾਲ ਕਹਿ ਸਕਦੇ ਆ ਪੰਜਾਬ ਚ ਕੋਈ ਵੀ ਐਡਰਸ ਦਾ ਸਕੂਲ ਨਹੀਂ ਜਿੱਥੇ ਚਾਰ ਦਿਵਾਰੀ ਨਾ ਹੋਵੇ ਪੰਜਾਬ ਦੇ ਹਰ ਸਕੂਲ ਦੇ ਵਿੱਚ ਸਾਫ਼ ਸੁਥਰੇ ਬਾਥਰੂਮ ਹੈ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਠੰਡੇ ਨਹੀਂ ਬੈਠਦਾ ਟੀਚਰਾਂ ਦੀ ਭਰਤੀ ਹੋਈ ਆ ਟੀਚਰਾਂ ਦੀ ਦਿਖਾਵਾ ਵਧਾਈਆਂ 12700 ਟੀਚਰ ਭੱਕੇ ਕਿਤੇ ਆ 17000 ਸਕੂਲਾਂ ਚ ਵਾਈਫਾਈ ਜਿੰਨਾ ਸੀਨੀਅਰ ਸਕੈਂਡਰੀ ਸਕੂਲਾਂ ਚ 500 ਤੋਂ ਵੱਧ ਬੱਚੇ ਆ ਉੱਥੇ ਸਿਕਿਉਰਟੀ ਗਾਰਡ ਕੈਂਪਸ ਮੈਨੇਜਰ ਟਰਾਂਸਪੋਰਟ ਸਰਵਿਸ ਬੱਚਿਆਂ ਨੂੰ ਐਕਸਪੋਜ਼ਰ ਵਿਜਿਟਸ ਪ੍ਰਿੰਸੀਪਲਸ ਨੂੰ ਸਿੰਗਾਪੁਰ ਹੈਡਮਾਸਟਰਸ ਨੂੰ ਅਹਮਦਾਬਾਦ ਹੈਡ ਟੀਚਰਸ ਨੂੰ ਫਿਨਲੈਂਡ ਇਹ ਪੰਜਾਬ ਦੀ ਸਿੱਖਿਆ ਗ੍ਰਾਂਤੀ ਹੈ ਤੁਸੀਂ ਹੁਣ ਮੈਨੂੰ ਦੱਸੋ ਮੈਂ ਤੁਹਾਡੀ ਇਹ ਮੇਰੇ ਹਲਕੇ ਦਾ ਪਿੰਡ ਹੈ ਗਰਦਲੇ ਤੁਸੀਂ ਮੈਨੂੰ ਦੱਸੋ ਰੋਜ਼ ਕਹੀ ਜਾਂਦੇ ਆ ਕਹਿੰਦੇ ਸਕੂਲਾਂ ਚ ਕੋਈ ਕੰਮ ਨਹੀਂ ਹੋਇਆ ਨਾ ਚਾਰ ਦਿਵਾਰੀ ਬਣੀ ਜੀ ਪਹਿਲਾਂ ਹੀ ਸੀਗੀਆਂ ਹੁਣ ਮੈਂ ਬੇਨਤੀ ਕਰੂਗਾ ਸਾਰੇ ਕੈਮਰੇ ਇਹਨੂੰ ਤੁਹਾਡੇ ਵੱਲ ਕਰ ਲੈ ਕੈਮਰੇ ਉਧਰ ਕਰੋ ਤੁਸੀਂ ਦੱਸੋ ਆ ਵੀ ਉਧਰ ਕਰ ਦਿਓ ਉਹ ਦਿਖਾਓ ਤੁਸੀਂ ਦੱਸੋ ਸਕੂਲ ਚ ਕੰਮ ਹੋਇਆ ਕਿ ਨਹੀਂ ਹੋਇਆ ਜੇ ਹੋਇਆ ਤਾਂ ਹੀ ਹੱਥ ਕੜਾ ਕਰੇ ਮੇਰੇ ਕਰਕੇ ਹੱਥ ਕੜਾ ਨਾ ਕਰੀ ਬਹੁਤ ਆ ਬਹੁਤ ਹੈ ਮੈਂ ਜੀ ਆ ਬੱਚੇ ਮੈਨੂੰ ਤੁਹਾਡੇ ਤੁਹਾਡੇ ਪਿੰਡਾਂ ਦੇ ਬੱਚੇ ਆ ਕੋਈ ਗਾਜ਼ੀਪੁਰ ਦਾ ਕੋਈ ਗਰਦਲੇ ਦਾ ਕੋਈ ਚੱਕੀਆਂ ਦਾ ਮੈਨਾਂ ਬੱਚਿਆਂ ਨੂੰ ਸਕੂਲ ਚ ਹੀ ਮਿਲਿਆ ਮੈਨਾਂ ਵਿੱਚੋਂ ਕਿਸੇ ਨੂੰ ਵੀ ਪਹਿਲਾਂ ਨਹੀਂ ਜਾਣਦਾ ਸੀ ਇਹ ਬੱਚਿਆਂ ਨੂੰ ਜਦੋਂ ਮੈਂ ਇੱਥੇ ਆ ਕੇ ਪੁੱਛਿਆ ਕਿ ਉਹ ਬਲੇ ਅਕਸਰ ਮੰਤਰੀ ਨਾਣ ਲੋਕਲ ਐਮ ਐਲ ਏ ਆ ਉਹ ਸਾਰੇ ਟੀਚਰ ਸਿਖਾ ਦਿੰਦੇ ਇਹ ਕਹਾਣੀ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਪੁੱਤ ਸੱਚੀ ਸੱਚੀ ਦੱਸ ਜੋ ਤਬਦੀਲੀ ਆਈ ਹੈ ਉਹ ਦੱਸੋ ਤਾਂ ਮੈਂ ਆ ਲੜਕਾ ਕਰਮਜੀਤ ਹੈ ਨਾ ਤੁਹਾਡਾ ਪਰਮਜੀਤ ਪਰਮਜੀਤ ਨੇ ਇੱਕ ਮੈਥ ਦਾ ਮਾਡਲ ਤੇ ਐਕਸੀਬਿਸ਼ਨ ਲੱਗੀ ਸੀ ਉੱਥੇ ਮੈਥ ਦਾ ਮਾਡਲ ਬਣਾਇਆ ਕਿ ਕਿਵੇਂ ਅਸੀਂ ਇੱਕ ਮਾਡਲ ਦੇ ਨਾਲ ਮੈਥ ਦੇ ਜਿਹੜੇ ਸਮੱਸਿਆ ਸੋਲਵ ਕਰ ਸਕਦੇ ਮੈਂ ਪਰਮਜੀਤ ਨੂੰ ਪੁੱਛਿਆ ਮੈਂ ਕਿਹਾ ਪਰਮਜੀਤ ਸਕੂਲ ਤੇ ਵਿੱਚ ਕੋਈ ਫਰਕ ਹੈ ਕਿਹਦਾ ਬਹੁਤ ਫਰਕ ਆਇਆ ਮੈਂ ਕਿਹਾ ਮੈਨੂੰ ਦੱਸ ਕੀ ਫਰਕ ਆਇਆ ਜੋ ਜਵਾਬ ਇਹ ਦਿੱਤਾ ਮੇਰੀ ਅੱਖਾਂ ਲੰਬ ਹੋ ਗਈ ਮੈਨੂੰ ਲੱਗੇ ਇਥੇ ਕਰਨਾ ਹੈ ਇਸੀ ਅੱਜ ਤੋਂ ਪਹਿਲਾਂ ਵਾਲੇ ਆਪਣੇ ਫਾਰਮ ਹਾਊਸ ਬਣਾਉਂਦੇ ਰਹੇ ਆਪਣੇ ਹੋਟਲ ਬਣਾਉਂਦੇ ਰਹੇ ਮੈਂ ਕੋਈ ਫਾਰਮ ਹਾਊਸ ਨਹੀਂ ਬਣਾਇਆ ਮੈਂ ਕੋਈ ਹੋਟਲ ਨਹੀਂ ਬਣਾਇਆ ਮੈਂ ਆਪਣੇ ਘਰ ਨਹੀਂ ਬਣਾਏ ਜੋ ਪਰਮਜੀਤ ਨੇ ਜਵਾਬ ਦਿੱਤਾ ਉਹੀ ਕਰਨਾ ਹੈ ਇਸੇ ਤੇ ਇੰਨਾ ਮਨ ਨੂੰ ਸਕੂਨ ਆਇਆ ਕਿ ਹਾਂ ਸਹੀ ਰਾਹ ਤੇ ਚੱਲ ਰਹੇ ਹਾਂ ਪਰਮਜੀਤ ਦੱਸ ਕੀ ਜਵਾਬ ਦੱਸ ਕਿ ਸੱਚੀ ਗੱਲ ਬਗਲਾ ਹੋਇਆ ਸੋ ਜੀ ਨਹੀਂ ਨਹੀਂ ਤੂੰ ਦੱਸ ਜਿਵੇਂ ਮੈਂ ਪਹਿਲਾਂ ਪੜ੍ਹ ਪਹਿਲਾਂ ਆਪਣਾ ਨਾਮ ਦੱਸ ਮੇਰਾ ਨਾਮ ਭਗਵੰਤ ਸਿੰਘ ਹੈ ਪਿੰਡ ਦੱਸ ਮੈਂ ਗਾਜੀਪੁਰ ਪਿੰਡ ਦਾ ਵਾਸੀ ਹਾਂ दस की की जवाब ਦਿੱਤਾ ਸੀ ਜਿਵੇਂ ਜਦੋਂ ਆਤਾ ਸਰਕਾਰੀ ਸਕੂਲ ਚ ਆਇਆ ਤਾਂ ਮੈਨੂੰ ਪੜ੍ਹਨਾ ਨਹੀਂ ਆਉਂਦਾ ਜੀ ਜੇ ਮੈਂ ਆਠਾ ਅੱਗੇ ਪੜ੍ਹਨਾ ਸਿੱਖਿਆ ਜੀ ਹੁਣ ਹੁਣ ਇਹ ਮਾਡਲ ਬਣਾਇਆ ਹੈ ਪਤਾ ਕੀ ਇਹ ਸਕੂਲ ਪਹਿਲਾਂ ਵੀ ਸੀ ਬੱਚੇ ਪਾਸ ਹੋ ਹੀ ਜਾਂਦੇ ਸੀ ਉਹਨੂੰ ਪੜ੍ਹਦੇ ਨਹੀਂ ਆਉਂਦਾ ਸੀ 50% ਬੱਚੇ ਜੋ ਕਲਾਸ ਤੋਂ ਪਾਸ ਹੁੰਦੇ ਸੀਗੇ ਉਹਨਾਂ ਨੂੰ ਸਰਟੀਫਿਕੇਟ ਮਿਲ ਜਾਂਦਾ ਸੀ ਪਾਸ ਹੋਣ ਦਾ ਪਰ ਯਕੀਨ ਮੰਨੇ ਉਹਨਾਂ ਨੂੰ ਕੁਝ ਪੜਨਾ ਨਹੀਂ ਅੱਜ ਇਸ ਬੱਚੇ ਦਾ ਕੌਨਫੀਡੈਂਸ ਹੈ ਤੇ ਖੁਦ ਕਹਿੰਦਾ ਕਿ ਉਹ ਬਲੀ ਨੂੰ ਅੱਜ ਪਤਾ ਲੱਗਿਆ ਕਿ ਅੱਜ ਮੈਨੂੰ ਪੜਨਾ ਹੁੰਦਾ ਹੈ ਤੇ ਮੇਰੀ ਯਕੀਨ ਮੰਨੇ ਹੋਏ ਕਹਿੰਦਾ ਮੈਂ ਪੁਲਿਸ ਅਫਸਰ ਬਣੂਗਾ ਪੱਕਾ ਪੁਲਿਸ ਅਫਸਰ ਬਣੂਗਾ ਇੱਕ ਕੌਨਫੀਡੈਂਸ ਹੈ ਆ ਬੱਚੀ ਤਾਨਿਆ ਇੰਨੀ ਸ਼ਾਨਦਾਰ ਅੰਗਰੇਜ਼ੀ ਬੋਲਦੀ ਹੈ ਮੈਨੇ ਪੁੱਛਿਆ ਪੁੱਤ ਕਿਹੜੇ ਸਕੂਲ ਤੋਂ ਆਈ ਹੈ ਇਹ ਹੌਲੀ ਹੌਲੀ ਕਨਵੈਂਟ ਸਕੂਲ ਤੋਂ ਆਈ ਹੈ ਪਰਮਿਸ਼ਨ ਹੈ ਕਹਿੰਦੇ ਤੁਹਾਡੇ ਪਿੰਡਾਂ ਦੇ ਇਹ ਮੈਂ ਤਾਂ ਨਹੀਂ ਲੈ ਕੇ ਆ ਸਕਦਾ ਨਾ ਇਹ ਤਾਂ ਤੁਹਾਡੇ ਪਿੰਡਾਂ ਦੇ ਬੱਚੇ ਨੇ ਤਾਨਿਆ ਦੱਸੋ ਬੋਲ ਕੇ ਆਪਣਾ ਇੱਕ ਫੋਨ ਕਰਕੇ ਇਹਨੂੰ ਭੁੱਲ ਜਾਓ ਮਾਈਕ੍ਰੋ ਭੁੱਲ ਜਾਓ ਸੋਚੋ ਅੱਛਾ ਮੈਂ ਪੁੱਛਦਾ ਫਿਰ ਦੱਸਿਓ ਠੀਕ ਹੈ ਆ ਤਾਨਿਆ ਕੀ ਲੱਗਦਾ ਤੁਹਾਨੂੰ ਕਿ ਚੇਂਜ ਆਇਆ ਇਸ ਵਿੱਚ ਬਹੁਤ ਚੇਂਜ ਆਇਆ ਪਹਿਲੇ ਦੱਸੋ ਕਿਹੜੇ ਸਕੂਚ ਪੜ੍ਹਦੇ ਸੀ ਕੋਲੀਐਂਜਰ ਫੌਨ ਲੈ ਸਕੂਚ ਪੜ੍ਹਦੇ ਕਿਹੜਾ ਪਿੰਡਾ ਤੁਹਾਡਾ ਪੁੱਤ ਚੱਕੀਆਂ ਚਲ ਤੁਸੀਂ ਕੋਈ ਮਾਡਲ ਬਣਾਇਆ ਸੀ ਮਾਡਲ ਕੀ ਸੀ ਉਸ ਨੂੰ ਐਕਸਪਲੇਨ ਕਰਿਓ ਟ੍ਰੈਫਿਕ ਰੋਅਇੰਗ ਮਾਡਲ ਸੀ What is it about? Forget the mic. Forget the mic. In traffic turbine model, we use the wind created by moving vehicles to generate electricity. It is a reliable source of energy generation. Our model is environment friendly. It does not generate any type of pollution. The principle behind traffic turbine is that fast moving vehicles push air out of the way creating energy that can be captured by the turbine. ਤੋ ਵੇਰੀ ਫਿਰ ਵੇਰੀ ਗੌਰਵ ਦੇ ਸਾਈਨ ਹੋ ਉਸ ਪਾਈਲੇ ਅ ਮਾਈ ਫਿਚਰ ਬਹੁਤ ਵਧੀਆ ਬਹੁਤ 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 ਸ਼ਾਬਾਸ਼ ਤੇ ਇੱਦਾਂ ਮਨਵੀਰ ਨੂੰ ਮੈਂ ਪੁੱਛਿਆ ਬੇਟਾ ਇੱਧਰ ਆਓ ਮਨਵੀਰਾਂ ਤੁਹਾਡਾ ਨਾਮ ਜਸਮੀਤ ਜਸਮੀਤ ਇੱਧਰ ਆਓ ਆਈ ਰਿਸੀ ਬੋਲੋ ਦੱਸੋ ਕੀ ਕੀ ਚੇਂਜ ਆਇਆ ਹੈ ਉਧਰ ਦੇਖੋ ਸਾਹਮਣੇ ਦੇ ਕੇ ਬੋਲੋ ਕਾਫੀ ਚੇਂजेस ਆਇਆ ਸਾਡੇ ਸਕੂਲਸ ਮੀਨਸ ਪਹਿਲੇ ਮਿਡਡੇਨੀਲ ਵੀ ਬਹੁਤ ਥੀਕੀ ਥੀ 3 ਸਾਲ ਹੋ ਗਏ ਮੈਂ ਸਕੂਲਸ ਉਨ ਬਿੱਟੇ ਵਿੱਚ ਟੇਸਟ ਹੀ ਬਣਦਾ ਹੈ ਬਹੁਤ ਜ਼ਿਆਦਾ ਅੱਛਾ ਬਾਕੀ ਮਜਾਦਾਰ ਬਹੁਤ ਅੱਛਾ ਹੁੰਦਾ ਫੋਰ ਕਲਾਸਿਸ ਮੀਨਸ ਜਿਹੜੇ ਸਾਡੇ ਬੈਚ ਲੱਗਦੇ ਸੀ ਪੀਰੀਅਡਸ ਪੂਰੇ ਲੱਗਦੇ ਆ ਸਾਰੇ 8 8 ਦੇ 8 ਕੀ ਜੇ ਸਕੂਲ ਟਾਈਮ ਨਾਲ ਅਸੈਂਬਲੀ ਬਹੁਤ ਅੱਛੀ ਹੁੰਦੀ ਹੈ ਉਨ ਕੀ ਬੰਨਾ ਬਿੱਟੇ ਦੇ ਤੁਸੀਂ ਬਿਲਕੁਲ ਸਹੀ ਵੈਰੀ ਗੁੱਡ ਸ਼ਾਬਾਸ਼ ਇੱਟਿਕ ਖੜੇ ਹੋਈ ਨਾ ਦੇਖੋ ਜੀ ਇਹ ਹੈ ਮੈਂ ਤਾਂ ਇੱਕ ਮੈਨੂੰ ਇਹ ਕੰਮ ਕਰਨਾ ਹੁੰਦਾ ਪਿੱਛੇ ਜੇ ਤੁਹਾਡੇ ਪਿੰਡ ਦੇ ਵਿੱਚੋਂ ਮੇਰੇ ਇੱਕ ਸਾਥੀ ਆ ਕੇ ਮੈਨੂੰ ਕਹਿਣ ਲੱਗ ਗਿਆ ਕਹਿੰਦਾ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ ਮੈਂ ਜਦੋਂ ਚੈੱਕ ਕੀਤਾ ਤਤ 71 ਲੱਖ ਰੁਪਇਆ ਕਹਿੰਦੇ ਲੈ ਸਕੂਲ ਦਾ ਕੰਮ ਕੋਈ ਸਿਕੰਮ ਹੁੰਦਾ ਮੈਨੂੰ ਲੱਗਦਾ ਮੇਰਾ ਤਾਂ ਮੰਨਣਾ ਹੈ ਕੰਮ ਹੀ ਸਕੂਲ ਦਾ ਹੈ ਮੇਰਾ ਮੰਨਣਾ ਹੈ ਜੇ ਸਕੂਲ ਠੀਕ ਕਰ ਦਾਂਗੇ ਨਾ ਸਾਰੇ ਕੰਮ ਠੀਕ ਹੋ ਜਾਣਗੇ 71 ਲੱਖ ਰੁਪਇਆ ਇਸ ਸਕੂਲ 'ਚ ਜਿਹਦੇ 'ਚ ਹਜੇ 28 ਲੱਖ ਰੁਪਇਆ ਹੋਰ ਆਣਾ ਆ ਪੂਰਾ ਉੱਪਰ ਬਲੌਕ ਨਵਾਂ ਬਣਨਾ ਤੇ ਉਸ ਤੋਂ ਲਾਭ ਨਹੀਂ ਸਮਝਦਾ ਉੱਥੇ ਨਹੀਂ ਰੁਕਾਂਗੇ 7 ਕਰੋੜ ਪਿਆ ਹੋਰ ਲੱਗ ਜਾਵੇ ਇੱਕ ਅੱਧ ਵਰਸ ਇੰਜੀਨੀਅਰਸ ਨੂੰ ਤੋਂ ਅਸੀਂ ਆ ਗਏ ਨਾਉਟ ਕਰਾਂ 7 ਕਰੋੜ ਪਿਆ ਹੋਰ ਲੱਗ ਜਾਵੇ ਇਸ ਨੂੰ ਲੜ ਬਣਾਣਾ ਹੈ ਮੇਰੇ ਸਕੂਲ ਠੀਕ ਕਰਨੇ ਆਉਂਦੇ ਮੈਨੂੰ ਸਿਰ ਬਾਕੀ ਕੰਮਾਂ ਚ ਨਾ ਹੋਵੇ ਨਾ ਮਿਲਾਂ ਤੇ ਆ ਨਾ ਮੇਰਾ ਮੇਰਾ ਮੈਨੂੰ ਜ਼ਰੂਰ ਹੈ ਕਿ ਇਹ ਬੱਚੇ ਜਦੋਂ ਵੱਡ ਜਾਣਗੇ ਇਹੀ ਅੱਜ ਆਪਾਂ ਨੀ ਪੱਥਰ ਰੱਖਿਏ ਭਾਵੇਂ ਇਸ ਪੱਥਰ ਤੇ ਕਿ ਨਾ ਬੱਚਿਆਂ ਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੈਸਟ ਹੈ जलो ना हाँ। तो ना तो नामी वकील सुधर जा रही है जिस घर कोई बच्चा कामयाब हो जाए ना आने वाली पीढ़िया की गरीबी मुको ये ਇਹ ਤਾਂ ਅਲੀ ਫੋਟੇ ਪਿੰਡ ਦੀ ਸਟੇਡੀਅਮ ਦੀ ਮੰਗ ਹੈ 10 ਲੱਖ ਰੁਪਏ ਉਹਦਾ ਵੀ ਐਡਵਾਂਸ ਆ ਚੁੱਕਿਆ ਤੇ ਜਿੰਨੇ ਵੀ ਪੈਸੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਜੇ ਆਪਾਂ ਗਰਾਊਂਡ ਹੀ ਕਰ ਲਈਏ ਨਾ ਹਰ ਪਿੰਡਾਂ 'ਚ ਤਾਂ ਜਿਹੜਾ ਰੱਸ਼ਾ ਹੈ ਉਹ ਆਪਣੇ ਖਤਮ ਹੋ ਜਾਊਗਾ ਅੱਜ ਤੱਕ ਨਹੀਂ ਗਰਾਊਂਡ ਨਹੀਂ ਬਣਾਇਆ ਤਾਂ 10 ਲੱਖ ਰੁਪਏ ਪਿੰਡ ਦੀ ਪੰਚਾਇਤ ਦੇ ਖਾਤੇ ਚਾ ਚੁੱਕਿਆ ਤੇ ਹੋਸਟ ਹੈ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਸ਼ਾਨਦਾਰ ਗਰਾਊਂਡ ਜਿੱਦਾਂ ਦਾ ਤੁਸੀਂ ਬਣਾਉਣਾ ਚਾਹੋ ਉਹਦਾ ਦਾ ਬਣਾਏ ਤੇ ਮੈਂ ਅੰਤਿਮਿਕ ਧੰਨਵਾਦ ਕਰਦਾ ਸਾਡੀ ਸਾਰੀ ਟੀਮ ਦਾ ਸਪੈਸ਼ਲਿਸਟ ਟੀਮ ਤੋਂ ਬਾਅਦ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਇਸ ਸਕੂਲ ਦੇ ਸਾਰੇ ਵਿਅਕਤੀ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਜੋ ਮਨਸੂਬਾ ਲੈ ਕੇ ਅਸੀਂ ਚੱਲ ਰਹੇ ਹਾਂ ਮੈਂ ਤਾਂ ਜਾਇਆ ਮੈਂ ਗ੍ਰਾਂਟ ਦੇ ਸਕਦਾ ਪਰ ਇਹ ਤੁਹਾਡੇ ਸਕੂਲ ਦੇ ਵਿੱਚ ਰੋਜ਼ ਤੇ ਬਦਲਾਅ ਹੈ ਤੁਹਾਡੀ ਟੀਚਿੰਗ ਮੈਂ ਸਾਰੇ ਸਕੂਲ ਦੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਕੂਲ ਨੂੰ ਇੰਨੇ ਵਧੀਆ ਤਰੀਕੇ ਨਾਲ ਸਾਬਿਆ ਹੋਇਆ ਪਰ ਹਜੇ ਵੀ ਰਸਤਾ ਲੰਬਾ ਹੈ ਆਪਾਂ ਇਸ ਸਕੂਲ ਦੇ ਵਿੱਚੋਂ ਸ਼ਾਨਦਾਰ ਨਤੀਜੇ ਦੇ ਰਹੇ ਆ ਆਪਣੇ ਬੱਚਿਆਂ ਨੂੰ ਐਜੂਕੇਟੇਡ ਕਰਾ ਰਹੇ ਆਪਣੇ ਬੱਚਿਆਂ ਨੂੰ ਕਲਿਆਰ ਕਲੀਅਰ ਕਰਾ ਰਹੇ ਆ ਇੱਕ ਵਾਰੀ ਦੁਬਾਰਾ ਆਪ ਸਾਰੇ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਿ ਤੁਸੀਂ ਇਹ ਵਧੀਆ ਤਰੀਕੇ ਨਾਲ ਇਸ ਸਕੂਲ ਨੂੰ ਚਲਾ ਰਹੇ ਹੋ ਸਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੇ ਮੇਰੀ ਸਭ ਜਨਾਈ ਕਰਦੀ ਬਹੁਤ ਇੰਨੀ ਵੱਡੀ ਤਾਦਾਦ ਸਾਰੇ ਪਿੰਡ ਵਾਸੀ ਆਏ ਬਹੁਤ ਬਹੁਤ ਧੰਨਵਾਦ sale ahí por horrible